ਜ਼ਿਲ੍ਹਾ ਐਥਲੈਟਿਕ ਐਸੋਸੀਏਸ਼ਨ ਫਾਜ਼ਿਲਕਾ ਵੱਲੋਂ ਸਥਾਨਕ MR college ਦੇ ਨਾਲ ਬਣੇ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਵਿਖੇ ਐਥਲੀਟ ਮੀਟ ਕਰਾਈ ਗਈ, ਜਿਸ ਵਿੱਚ ਜ਼ਿਲ੍ਹੇ ਦੇ ਵੱਖ-ਵੱਖ ਖਿਡਾਰੀਆਂ ਨੇ ਭਾਗ ਲਿਆ। 12 ਸਾਲ ਤੋਂ ਲੈ ਕੇ ਓਪਨ ਤੱਕ ਦੇ ਖਿਡਾਰੀਆਂ ਨੇ ਇਸ ਵਿੱਚ ਹਿੱਸਾ ਲਿਆ ਅਤੇ ਖਿਡਾਰੀਆਂ ਨੂੰ ਖੇਡਾਂ ਵੱਲ ਲਾਉਣ ਲਈ ਬੋਲਦੇ ਹੋਏ ਜ਼ਿਲ੍ਹਾ ਐਥਲੈਟਿਕ ਐਸੋਸੀਏਸ਼ਨ ਦੇ ਪ੍ਰਧਾਨ, ਸਕੱਤਰ ਅਤੇ ਮੈਂਬਰਾਂ ਨੇ ਕਿਹਾ ਕਿ ਜਿਵੇਂ ਅੱਜ ਕੱਲ੍ਹ ਦੀ ਯੂਥ ਘਰਾਂ ਵਿੱਚ ਮੋਬਾਈਲਾਂ ਨਾਲ ਜੁੜ ਕੇ ਰਹਿ ਗਈ ਹੈ, ਉਹਨਾਂ ਦੇ ਸਿਹਤ ਅਤੇ ਸਰੀਰਕ ਦੇ ਵਿਕਾਸ ਦੇ ਲਈ ਖੇਡਾਂ ਅਤੀ ਜ਼ਰੂਰੀ ਹਨ ਅਤੇ ਐਥਲੀਟ ਮੀਟ ਰਾਹੀਂ ਉਹ ਇਹ ਖੇਡਾਂ ਪਿਛਲੇ ਲਗਾਤਾਰ 12 ਸਾਲਾਂ ਤੋਂ ਕਰਾ ਰਹੇ ਹਨ ਅਤੇ 13ਵੇਂ ਸਾਲ ਵਿੱਚ ਅੱਜ ਪ੍ਰਵੇਸ਼ ਕਰ ਗਏ ਹਨ। ਇੱਥੋਂ ਤੱਕ ਕਿ ਇਸ ਖੇਡਾਂ ਵਿੱਚ ਖੇਡਣ ਵਾਲੇ ਬੱਚਿਆਂ ਨੂੰ ਮਿਲਣ ਵਾਲੇ ਸਰਟੀਫਿਕੇਟਾਂ ਦੀ ਵੀ ਗ੍ਰੇਡੇਸ਼ਨ ਹੈ ਅਤੇ ਇਸ ਸਰਟੀਫਿਕੇਟ ਦੇ ਆਧਾਰ ਤੇ ਉਹ ਸਪੋਰਟਸ ਕੋਟੇ ਵਿੱਚ ਉੱਚ ਪੱਧਰ ਤੇ ਨੌਕਰੀਆਂ ਪ੍ਰਾਪਤ ਕਰ ਸਕਦੇ ਹਨ। ਅਤੇ ਇੱਥੇ ਬੋਲਦੇ ਹੋਏ ਐਥਲੈਟਿਕ ਐਸੋਸੀਏਸ਼ਨ ਦੇ ਸਕੱਤਰ ਦਵਿੰਦਰ ਗਰੇਵਾਲ ਨੇ ਦੱਸਿਆ ਕਿ ਉਹ ਸਮੂਹ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਨ ਕਿ ਆਪਦਾ ਆਪਦਾ ਜਨਮ ਪ੍ਰੂਫ ਪੱਤਰ ਲੈ ਕੇ ਖੇਡਾਂ ਵਿੱਚ ਹਿੱਸਾ ਜ਼ਰੂਰ ਲੈਣ, ਤਾਂ ਜੋ ਘੱਟ ਵਰਗ ਵਿੱਚ ਵੱਧ ਵਰਗ ਵਾਲੇ ਅਤੇ ਵੱਧ ਵਰਗ ਵਿੱਚ ਘੱਟ ਵਰਗ ਵਾਲੇ ਖੇਡਾਂ ਵਾਲੇ ਖਿਡਾਰੀ ਭਾਗ ਨਾ ਲੈ ਸਕਣ ਅਤੇ ਖੇਡਾਂ ਜੀਵਨ ਦਾ ਅਟੁੱਟ ਅੰਗ ਹਨ। ਅਤੇ ਇੱਥੇ ਬੋਲਦੇ ਹੋਏ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ। ਐਥਲੀਟ ਮੀਟ ਕਰਾਈ ਜਾ ਰਹੀ ਹੈ, ਇਹਦਾ ਕੀ ਮੰਤਵ ਹੈ ਜੀ?
ਐਥਲੀਟ ਬੱਚਿਆਂ 'ਚ ਅਵੇਅਰਨੈਸ ਆਵੇ, ਸਟਰੋਂਗ ਹੋਣ। ਬਾਕੀ ਇਹਨਾਂ ਨੂੰ ਸਕੂਲਾਂ ਦੇ ਵਿੱਚ ਨੰਬਰ ਵੀ ਮਿਲਦੇ ਆ ਇਸ ਗੱਲ ਦੇ।
100 meter.
ਜਿਹੜੇ
Men group 100 meter, final call 100 meter.
number ਵੀ ਐਡ ਆਨ ਹੁੰਦੇ ਆ, ਡਾਊਨ ਹੁੰਦੇ ਆ। ਜਿਹਦੇ 'ਚ ਫਸਟ, ਸੈਕਿੰਡ, ਥਰਡ ਪੋਜੀਸ਼ਨ ਲੈਂਦੇ ਆ, ਉਹਨਾਂ ਦੇ ਨੰਬਰ ਵੀ ਐਡ ਆਨ ਹੁੰਦੇ ਆ ਔਰ ਸਿਹਤ ਵੀ ਅੱਛੀ ਬਣਦੀ ਹੈ ਬੱਚਿਆਂ ਦੀ। ਪਾਰਟਿਸਿਪੇਟ ਕਰਨਾ ਚਾਹੀਦਾ ਸਭ ਨੂੰ।
ਅੱਜ ਕੱਲ੍ਹ ਬੱਚੇ ਮੋਬਾਈਲਾਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਦੇਖੋ ਜੀ, ਇਹ ਤਾਂ ਉਹਨਾਂ ਦੇ ਪੇਰੈਂਟਸ ਜ਼ਿਆਦਾ ਕਰ ਸਕਦੇ ਕਿਉਂਕਿ ਉਹ 'ਚ ਘਰ ਜ਼ਿਆਦਾ ਚਿਰ ਰਹਿੰਦੇ ਆ। ਸਾਡੇ ਕੋਲ ਜ਼ਿਆਦਾ ਚਿਰ ਰਹਿਣ ਤਾਂ ਅਸੀਂ ਜ਼ਿਆਦਾ ਫਿਰ ਉਹਨਾਂ ਨੂੰ ਕਹਿ ਸਕਦੇ ਹਾਂ ਅਸੀਂ। ਜਦੋਂ ਉਹ ਸਾਡੇ ਕੋਲ ਓਨਾ ਚਿਰ ਨਹੀਂ ਰਹਿੰਦੇ ਜਿੰਨਾ ਚਿਰ ਪੇਰੈਂਟਸ ਕੋਲ ਜਿੰਨਾ ਰਹਿੰਦੇ ਆ। ਉਹ ਤਾਂ ਉਹਨੂੰ ਅਵੋਇਡ ਕਰਾਉਣ, ਉਹਨਾਂ ਬੱਚਿਆਂ ਨੂੰ ਲੈ ਕੇ ਨਹੀਂ ਦੇਣਾ ਚਾਹੀਦਾ ਹੈਗਾ ਮੋਬਾਈਲ।
ਤੁਹਾਡਾ ਸ਼ੁਭ ਨਾਮ ਸਰ?
ਮੇਰਾ ਜਸਪਿੰਦਰ ਸਿੰਘ ਜਾਖੜ ਹੈ।
ਐਥਲੀਟ ਮੀਟ ਹੋ ਰਹੀ ਹੈ, ਇਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਇਹ ਐਥਲੈਟਿਕ ਮੀਟ ਜਿਹੜੀ ਕਰਵਾ ਰਹੇ ਹਾਂ ਅਸੀਂ, ਇਹਦੇ ਵਿੱਚ ਬੱਚਿਆਂ ਜਿਵੇਂ ਛੋਟੇ ਤੋਂ ਛੋਟੇ ਬੱਚੇ ਪਾਰਟੀਸਪੇਟ ਕਰ ਰਹੇ ਹੈ ਔਰ ਇੰਟਰਨੈਸ਼ਨਲ ਪਲੇਅਰ ਵੀ ਪਾਰਟੀਸਪੇਟ ਕਰ ਰਹੇ ਹੈ।
ਅੰਡਰ 18 1000 1 ਕਿਲੋਮੀਟਰ ਦੇ ਜਿੰਨੇ ਵੀ ਪਲੇਅਰ ਹੈਗੇ, ਉਹ ਉੱਪਰ ਹੱਥ ਖੜਾ ਕਰਕੇ ਸਟਾਰਟਿੰਗ ਲਾਈਨ ਤੇ ਰਿਪੋਰਟ ਕਰਨਗੇ ਜਾਣਗੇ।
ਤੁਸੀਂ ਇਹ ਵੇਖੋ ਵੀ ਜਿਹੜਾ ਬੱਚਾ ਇੱਕ ਵਾਰੀ ਗਰਾਊਂਡ ਆਉਣ ਲੱਗ ਗਿਆ, ਉਹਦਾ ਸਾਰੀ ਉਮਰ ਗਰਾਊਂਡ ਦੇ ਨਾਲ ਜੁੜਨਾ ਇਹ ਪੱਕਾ ਹੀ ਹੋ ਜਾਂਦਾ ਵੀ ਉਹਨੇ ਜੁੜਨਾ ਹੀ ਜੁੜਨਾ ਹੈ। ਔਰ ਉਹਦੇ ਨਾਲ ਇਹਦੀ ਫਿਟਨੈਸ ਵਗੈਰਾ, ਸਾਰੀ ਉਮਰ ਫਿਟਨੈਸ ਰਹਿੰਦੀ ਹੈ। ਹੁਣ ਬੱਚੇ ਛੋਟੇ ਲੈਵਲ ਤੋਂ ਸ਼ੁਰੂ ਕਰਦੇ ਆ, ਹੌਲੀ ਹੌਲੀ ਇੰਟਰਨੈਸ਼ਨਲ ਮੈਡਲ ਲੈਂਦੇ ਆ ਜਾਂ ਸਾਰੀ ਉਮਰ ਆਪਣਾ ਫਿਟਨੈਸ ਵੱਲ ਧਿਆਨ ਦਿੰਦੇ ਆ ਔਰ ਬਿਮਾਰੀਆਂ ਤੋਂ ਬਚਦੇ ਆ।
ਤੁਹਾਡਾ ਸ਼ੁਭ ਨਾਮ ਜੀ? ਕਿਸ ਤਰ੍ਹਾਂ ਦੀਆਂ ਖੇਡਾਂ ਕਰਾਈਆਂ ਜਾ ਰਹੀਆਂ ਸਟੇਡੀਅਮ ਵਿੱਚ ਜੀ?
ਇਹ ਜੀ ਐਥਲੈਟਿਕਸ ਕਰਾਈ ਜਾ ਰਹੀ ਹੈ। ਜਿਵੇਂ ਅੱਡ ਅੱਡ ਤਰ੍ਹਾਂ ਦੀਆਂ ਗੇਮਾਂ ਹੁੰਦੀਆਂ ਨਾ, ਬਾਸਕਟਬਾਲ, ਫੁੱਟਬਾਲ ਹੈ ਤੇ ਆਪਣਾ ਵਾਲੀਬਾਲ, ਉਵੇਂ ਇੱਕ ਗੇਮ ਹੁੰਦੀ ਹੈ, ਇਹਨੂੰ ਐਥਲੈਟਿਕਸ ਕਹਿੰਦੇ, ਜਿਹਦੇ ਵਿੱਚ ਈਵੈਂਟ ਹੁੰਦੇ ਆ ਕਈ, ਜੰਪ ਹੁੰਦੇ ਆ, ਥਰੋਆਂ ਹੁੰਦੀਆਂ, ਰੇਸਿਸ ਹੁੰਦੀਆਂ, ਉਹ ਹੋ ਜਾਏ।
ਇਹਦੇ ਵਿੱਚ ਕਿਹੜੇ ਕਿਹੜੇ ਪਾਰਟਿਸਿਪੇਟ ਕਰ ਸਕਦੇ ਨੇ?
ਹਾਂਜੀ, ਇਹਦੇ ਵਿੱਚ ਅੱਡ ਅੱਡ ਗਰੁੱਪ ਹੁੰਦੇ ਆ ਜੀ। ਸਭ ਤੋਂ ਛੋਟਾ ਗਰੁੱਪ ਅੰਡਰ 12, 12 ਸਾਲ, 14 ਸਾਲ ਤੋਂ ਘੱਟ ਬੱਚੇ, 16 ਸਾਲ, 18 ਸਾਲ ਤੇ 20 ਤੱਕ। ਇਹ ਜੂਨੀਅਰ ਐਥਲੈਟਿਕ ਮੀਟ ਹੈ ਜਿਹੜੀ, ਇਹ ਡਿਸਟ੍ਰਿਕਟ ਫਾਜ਼ਿਲਕਾ ਦੀ ਜੂਨੀਅਰ ਐਥਲੈਟਿਕ ਮੀਟ ਫਾਜ਼ਿਲਕਾ ਦੇ MR stadium 'ਚ ਹੋ ਰਹੀ ਹੈ।
ਕਿਹਨਾਂ ਵੱਲੋਂ ਕਰਾਈ ਜਾ ਰਹੀ ਹੈ?
ਇਹ ਵੈਸੇ ਤਾਂ ਸਰਕਾਰੀ ਗੇਮ ਹੀ ਕਹਿ ਲਓ ਹੁੰਦੀ ਹੈ, ਇਹਨਾਂ ਦੀ ਇੱਕ ਐਸੋਸੀਏਸ਼ਨ ਬਣੀ ਹੁੰਦੀ ਹੈ। ਉਹਦੇ ਵਿੱਚੋਂ ਜਿਹੜਾ ਆਪਣਾ ਦਵਿੰਦਰ ਸਿੰਘ ਗਰੇਵਾਲ ਆ, ਜਿਹੜਾ ਰੇਲਵੇ 'ਚ ਟੀਟੀ ਹੈਗੇ ਆ, ਇਹ ਉਹਨਾਂ ਦੇ ਸੈਕਟਰੀ ਹੈ। ਪ੍ਰਧਾਨ ਜਸਪਿੰਦਰ ਜਾਖੜ ਜੀ ਹੈ, ਜਿਹੜੇ ਦੋਨੋਂ ਇਸ ਟਾਈਮ ਮੌਜੂਦ ਹੈ ਇੱਥੇ। ਇਹ ਸਾਲ ਦੇ ਵਿੱਚ ਇੱਕ ਵਾਰੀ ਕਰਾਈ ਜਾਂਦੀ ਹੈ। ਇਹਦੇ 'ਚੋਂ ਫਿਰ ਐਥਲੀਟ ਚੁਣ ਲਏ ਜਾਂਦੇ ਆ, ਉਹਨਾਂ ਨੂੰ ਜੋ ਅੱਗੇ ਸਟੇਟ ਭੇਜਣਾ ਹੋਵੇ ਜਾਂ ਇੱਕ ਨਵਾਂ ਫੈਡਰੇਸ਼ਨ ਵੱਲੋਂ ਇੱਕ ਨਵਾਂ ਕੰਪੀਟੀਸ਼ਨ ਆਉਂਦਾ, ਨਿੱਡ ਜੈਮ ਜਿਹਨੂੰ ਕਹਿੰਦੇ ਆ, ਜ਼ਿਲ੍ਹਿਆਂ ਦੀ ਸਿੱਧੀ ਨੈਸ਼ਨਲ। ਇੱਥੋਂ ਬੱਚਿਆਂ ਨੂੰ ਚੂਜ਼ ਕਰਕੇ, ਇਹਨਾਂ ਦੀ ਸਿਲੈਕਸ਼ਨ ਕਰਕੇ, ਜਿਹੜੇ ਬੱਚੇ ਇੱਕ ਕ੍ਰਾਈਟੇਰੀਆ ਬਣਿਆ ਹੁੰਦਾ ਵੀ ਹੱਦ ਘੱਟ ਤੋਂ ਘੱਟ ਮਿਨੀਮਮ ਤੋਂ ਮੈਕਸੀਮਮ ਇੰਨੇ ਵਾਲਾ ਟਾਈਮ ਵਾਲੀ ਰੇਸ ਭੱਜਣ, ਇੰਨੇ ਮੀਟਰ ਜੰਪ ਲਾਉਣ ਜਾਂ ਇੰਨੇ ਮੀਟਰ ਥਰੋ ਲਾਉਣ, ਉਸ ਤੋਂ ਬਾਅਦ ਉਹਨਾਂ ਨੂੰ ਸਿੱਧਾ ਨੈਸ਼ਨਲ ਵੀ ਭੇਜਿਆ ਜਾ ਸਕਦਾ ਹੈ, ਨਹੀਂ ਤਾਂ ਇਹ ਸਟੇਟ ਲੈਵਲ ਤੱਕ ਦੇ ਇੱਥੇ ਮੀਟ ਕਰਵਾਈ ਜਾਂਦੀ ਹੈ। ਹਰ ਸਾਲ ਇੱਕ ਮੀਟ ਕਰਵਾਈ ਜਾਂਦੀ ਹੈ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਨਗਿੰਦਰ ਸਿੰਘ ਹੈ ਜੀ।
ਕਿਸ ਕਿਸ ਤਰ੍ਹਾਂ ਦੀਆਂ ਖੇਡਾਂ ਅੱਜ ਸਟੇਡੀਅਮ ਵਿੱਚ ਕਰਾਈਆਂ ਜਾ ਰਹੀਆਂ ਜੀ?
ਇਹ ਜੀ ਐਥਲੈਟਿਕਸ ਹੋ ਰਹੀ ਹੈ, ਜਿਹੜੀ ਸਾਰੀਆਂ ਖੇਡਾਂ ਦੀ ਮਾਂ ਖੇਡ ਹੈ ਜਿਹਨੂੰ ਕਹਿੰਦੇ ਐਥਲੈਟਿਕਸ, ਉਹ ਹੋ ਰਹੀ ਹੈ।
ਇਹਦੇ ਵਿੱਚ ਕਿਹੜੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ, ਕਿੰਨੀ ਏਜ ਗਰੁੱਪ ਦੇ ਨੇ, ਕਿੱਥੋਂ ਆਏ?
ਇਹਦੇ ਵਿੱਚ 12 ਸਾਲ ਤੋਂ ਸ਼ੁਰੂ ਹੋ ਜਾਣੇ ਆ, 12, 14, 16, 18, 20 ਸਾਲ। ਉਸ ਤੋਂ ਬਾਅਦ ਮੈਨ ਵੂਮਨ ਗਰੁੱਪ ਕਹਿੰਦੇ 20 ਸਾਲ ਤੋਂ ਅਬਵ ਜਿਹੜੇ ਬੱਚੇ ਆ ਉਹਨਾਂ ਦਾ ਮੈਨ ਵੂਮਨ ਨਾਂ ਤੇ ਗਰੁੱਪ ਹੁੰਦਾ। ਸਾਰੇ ਯਾਨੀ ਇਹ 'ਚ ਕੋਈ ਨਹੀਂ ਰਹਿੰਦਾ, ਯਾਨੀ ਇੱਥੋਂ ਤੱਕ ਕਿ ਜਿਹੜਾ ਸਕੂਲ ਪੜ੍ਹਦਾ ਨਹੀਂਗਾ ਬੱਚਾ ਉਹ ਵੀ ਪਾਰਟੀਸਪੇਟ ਕਰ ਸਕਦਾ। ਇਹ ਓਪਨ ਗੇਮਾਂ।
ਇਹਦੇ ਵਿੱਚ ਪਾਰਟਿਸਿਪੇਟ ਕਰਨ ਵਾਸਤੇ ਕ੍ਰਾਈਟੇਰੀਆ ਕੀ ਹੈ?
ਕੋਈ ਕ੍ਰਾਈਟੇਰੀਆ ਨਹੀਂ, ਇਹੀ ਖਾਸੀਅਤ ਹੈ ਇਹਨਾਂ ਦੀ। ਸਿਰਫ ਇੱਕ ਹੋਣਾ ਚਾਹੀਦਾ, ਤੁਹਾਡੇ ਕੋਲ ਏਜ ਪ੍ਰੂਫ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਵੱਡੇ ਬੱਚੇ ਜਿਹੜੇ ਛੋਟੇ ਬੱਚਿਆਂ 'ਚ ਨਾ ਖੇਡ ਸਕਣ। ਹੋਰ ਇਹਦੇ ਵਾਸਤੇ ਕੋਈ ਬੰਦਸ਼ ਨਹੀਂ, ਕੋਈ ਸਕੂਲ 'ਚ ਪੜ੍ਹਦਾ ਨਹੀਂ ਪੜ੍ਹਦਾ। ਹਾਂ, ਇੱਕ ਚੀਜ਼ ਹੋਰ ਹੈ ਵੀ ਘੱਟੋ ਘੱਟ ਜਿਹੜੀ ਡਿਸਟ੍ਰਿਕਟ ਲੈਵਲ ਦੀਆਂ ਤਾਂ ਡਿਸਟ੍ਰਿਕਟ ਦਾ ਹੀ ਬੱਚਾ ਹੋਵੇ। ਜਿਹੜੇ ਡਿਸਟ੍ਰਿਕਟ ਜੇ ਮੁਕਤਸਰ ਦਾ ਤਾਂ ਮੁਕਤਸਰ 'ਚ ਪਾਰਟੀਸਪੇਟ ਕਰੇ। ਇਹ ਹਰ ਜਗ੍ਹਾ ਹਰ ਡਿਸਟ੍ਰਿਕਟ ਵੱਲੋਂ ਕਰਵਾਈਆਂ ਜਾਂਦੀਆਂ। ਇਸ ਕੰਪੀਟੀਸ਼ਨ ਤੋਂ ਬਾਅਦ ਸਟੇਟ ਦਾ ਕੰਪੀਟੀਸ਼ਨ ਹੁੰਦਾ, ਫਿਰ ਨੈਸ਼ਨਲ ਹੁੰਦੀਆਂ, ਫਿਰ ਇੰਟਰਨੈਸ਼ਨਲ ਜਿਵੇਂ ਓਲੰਪਿਕ ਵਗੈਰਾ। ਇਹ ਪੂਰੀ ਕੜੀ ਹੈ, ਇਹ ਉਸ ਕੜੀ ਦਾ ਹੀ ਡਿਸਟ੍ਰਿਕਟ ਲੈਵਲ ਦਾ ਕੰਪੀਟੀਸ਼ਨ ਹੈ।
ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਲਗਾਤਾਰ ਕਰਾਉਂਦੇ ਨੇ ਜੀ?
ਜਦੋਂ ਦਾ ਡਿਸਟ੍ਰਿਕਟ ਬਣਿਆ, ਜਦੋਂ ਦਾ ਪਹਿਲੇ ਸਾਲ ਡਿਸਟ੍ਰਿਕਟ ਬਣਿਆ ਸੀ, ਉਸ ਸਾਲ ਅਸੀਂ ਪਹਿਲੇ ਸਾਲ ਕੰਪੀਟੀਸ਼ਨ ਵਾਲੇ 12 ਤੋਂ 13 ਸਾਲ, 13, 13ਵੀਂ ਇਹ ਸਾਡੀ ਡਿਸਟ੍ਰਿਕਟ ਮੀਟ ਅਸੀਂ ਉਦੋਂ ਦੀ ਕਰਵਾ ਰਹੇ।
ਇਹਨਾਂ ਦਾ ਕਿਸ ਤਰ੍ਹਾਂ ਦਾ ਫਾਇਦਾ ਹੁੰਦਾ ਜੀ?
ਦੇਖੋ ਜੀ, ਸਭ ਤੋਂ ਜੇ ਆਪਾਂ ਦੇਖੀਏ ਕਮਰਸ਼ੀਅਲ ਤਾਂ ਇਹਦੇ ਵਿੱਚ ਜਿਹੜੇ ਸਰਟੀਫਿਕੇਟ ਆ ਉਹਨਾਂ ਦੀ ਪੂਰੀ ਵੈਲਿਊ ਆ। ਤੁਹਾਡੀ ਜੌਬਸ ਦੇ ਵਿੱਚ ਜਾਂ ਕਿਤੇ ਐਡਮਿਸ਼ਨ ਲੈਣੀ ਹੁੰਦੀ ਦੀ ਗ੍ਰੇਡੇਸ਼ਨ ਦੇ ਨਾਲ ਉਹ ਹੈਲਪ ਕਰਦੇ ਆ। ਉਹਦੇ 'ਚ ਕੋਟਾ ਆਪਣਾ, ਇਹ ਬਹੁਤ ਵੱਡਾ ਜਿਹੜਾ ਬੈਨੀਫਿਟ ਹੈ ਇਹਦਾ। ਉਸ ਤੋਂ ਬਾਅਦ ਉਸ ਤੋਂ ਵੀ ਵੱਡਾ ਬੈਨੀਫਿਟ ਆ ਜਿਹੜੀ ਸਾਡੀ ਸਿਹਤ ਆ। ਜੇ ਸਾਡੀ ਸਿਹਤ ਠੀਕ ਰਹੂਗੀ, ਸਾਡੇ ਕੋਲ ਪੈਸਾ ਵੀ ਹੈਗਾ, ਮਾਣ ਸਕਾਂਗੇ ਜਾਂ ਅਸੀਂ ਆਪਦੀ ਜ਼ਿੰਦਗੀ ਵਧੀਆ ਨਿਭਾ ਸਕਦੇ ਹਾਂ। ਸਭ ਤੋਂ ਪਹਿਲੀ ਵੱਡੀ ਦੇਣ ਮੈਂ ਤਾਂ ਇਹੀ ਸਮਝਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਜਿਹੜੀ ਵਰਕ ਆ ਖਤਮ ਹੋ ਗਿਆ, ਜਿਹੜੀ ਮੂਵਮੈਂਟਸ ਆ ਖਤਮ ਹੋ ਗਈਆਂ, ਇਹ ਸਪੋਰਟਸ ਨਾਲ ਜੁੜਨਗੇ ਬੱਚੇ ਤਾਂ ਉਹ ਜ਼ਿੰਦਗੀ ਆਪਦੀ ਸਹੀ, ਨਹੀਂ ਤਾਂ ਮੇਰੇ ਖਿਆਲ 30-35 ਸਾਲਾਂ ਦੇ ਵਿੱਚ ਹੀ ਸ਼ੂਗਰ, 25 ਸਾਲਾਂ ਦੀ ਜਿਹਨੂੰ ਸ਼ੂਗਰ ਹੋ ਰਹੀ ਹੈ, ਬਿਮਾਰੀਆਂ ਲੱਗ ਰਹੀਆਂ, ਔਰ ਇਹ ਵੀ ਬਹੁਤ ਵੱਡੀ ਦੇਣ।
ਅਕਸਰ ਅੱਜਕੱਲ੍ਹ ਬੱਚੇ ਮੋਬਾਈਲਾਂ ਨਾਲ ਜੁੜ ਗਏ ਨੇ, ਉਹਨਾਂ ਨੂੰ ਗਰਾਊਂਡਾਂ ਤੱਕ ਲਿਆਉਣ ਲਈ ਕੀ ਕੀਤਾ ਜਾ ਸਕਦਾ ਹੈ?
ਇਹ ਹੈ ਮੀਟ ਦਾ ਮਤਲਬ ਹੀ ਇਹ ਹੁੰਦਾ, ਜਿਹੜੇ ਬੱਚੇ ਦੂਸਰੇ ਨੂੰ ਭੱਜਦਾ ਵੇਖਣ ਆ ਜਾਂ ਖੁਦ ਭੱਜਦੇ ਆ, ਜਦੋਂ ਦੇਖਦੇ ਆ ਜਾਂ ਹਾਰਦੇ ਆ ਜਾਂ ਜਿੱਤਦੇ ਆ, ਤਾਂ ਉਹਨਾਂ ਦੇ ਵਿੱਚ ਪ੍ਰੈਕਟਿਸ ਕਰਨ ਦਾ, ਗਰਾਊਂਡ ਦੇ ਵਿੱਚ ਆ ਕੇ ਇਸ ਉਤਸ਼ਾਹ ਮਿਲਦਾ, ਉਹ ਇਸ ਤੋਂ ਬਾਅਦ ਸਟਾਰਟ ਕਰਦੇ। ਇਸ ਕਰਕੇ ਇਹ ਕੰਪੀਟੀਸ਼ਨ ਕਰਾਏ ਜਾਂਦੇ ਆ ਵੀ ਬੱਚੇ ਇਸ ਤੋਂ ਉਤਸ਼ਾਹਿਤ ਹੋ ਕੇ ਆਪਣੀ ਲਾਈਫ ਦੇ ਵਿੱਚ ਸਪੋਰਟਸ ਨੂੰ ਲੈ ਕੇ ਆਉਣ।
ਤੁਹਾਡਾ ਸ਼ੁਭ ਨਾਮ ਜੀ?
Davinder Singh, sports secretary, athletic secretary, Fazilka district.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।